ਸਭ ਤੋਂ ਪਹਿਲਾਂ ਤਾਂ ਮੈਂ ਮੋਹਿਤ ਕੁੰਦਰਾ ਜੀ ਨੂੰ, ਜਿਹਨੂੰ ਪ੍ਰਧਾਨ ਦਾ ਅਹੁਦਾ ਚੱਕਿਆ, ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੇ ਭਰਾ ਨੂੰ, ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਮਾਛੀਵਾੜਾ ਸਾਹਿਬ ਦੇ ਲੋਕਾਂ ਨੇ ਇਹਨਾਂ ਨੂੰ ਦਿੱਤੀ ਆ। ਤੇ ਮੈਨੂੰ ਵੀ ਪੂਰਾ ਮਾਣ ਆ ਵੀ ਇਹ ਸਾਰੀ ਟੀਮ ਜਿੰਨੀ ਵੀ ਐਮਸੀ ਹੈਗੇ ਨੇ ਤੇ ਨਾਲ ਸਾਡਾ ਪ੍ਰਧਾਨ ਸਾਹਿਬ ਆ ਤੇ ਬਾਕੀ ਦੂਜੀਆਂ ਪਾਰਟੀ ਵਿੱਚ ਚਾਹੇ ਮੈਂਬਰ ਨੇ, ਉਹਨਾਂ ਨੂੰ ਸਾਰਿਆਂ ਰਲ ਕੇ ਮੈਂ ਬੇਨਤੀ ਵੀ ਕਰੂੰਗਾ ਤੇ ਪਰ ਮੈਨੂੰ ਮਾਣ ਵੀ ਸਾਰਿਆਂ ਤੇ ਹੈਗਾ ਵੀ ਜਿਹੜੀ ਇਹਨੂੰ ਵੱਡੀ ਜ਼ਿੰਮੇਵਾਰੀ ਮਿਲੀ ਆ, ਬਾਖੂਬੀ ਨਿਭਾਉਣਗੇ ਇਹ। ਤੇ ਦੂਜੀ ਗੱਲ ਹੈਗੀ ਆ ਵੀ ਜਿਵੇਂ ਕਹਿੰਦੇ ਵੀ ਕਾਬਜ ਨਹੀਂ ਹੈਗੇ, ਇਹ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ ਮਾਛੀਵਾੜੇ ਦੀ ਕਰਨ ਵਾਸਤੇ, ਮੇਰੇ ਭਰਾ ਨੂੰ ਸੇਵਾ ਦਾ ਕਰਨਾ ਮੌਕਾ ਮਿਲਿਆ। ਤੇ ਹਰ ਇੱਕ ਜੋ ਮੁੱਦਾ ਜੋ ਮਾਛੀਵਾੜੇ ਦੇ ਲਈ ਜੋ ਵੀ ਕੰਮ ਜ਼ਰੂਰੀ ਆ, ਉਹ ਹਰ ਕੰਮ ਅਸੀਂ ਪੂਰਾ ਕਰਾਂਗੇ। ਜਿਵੇਂ ਹੁਣ ਸ਼ਰਾਬ ਦੇ ਠੇਕਿਆਂ ਦੀ ਗੱਲ ਕੀਤੀ ਆ, ਉਹ ਅਸੀਂ ਪਹਿਲਾਂ ਹੀ ਵਿਚਾਰ ਕਰ ਚੁੱਕੇ ਹਾਂ। ਉਹਦਾ ਜਵਾਬ ਅਸੀਂ ਪਹਿਲੀ ਮੀਟਿੰਗ 'ਚ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਉਹਦੇ ਬਾਰੇ ਅਸੀਂ ਕੀ ਸੋਚੀ ਬੈਠੇ ਹਾਂ, ਕੀ ਪਲੈਨਿੰਗ ਆ ਸਾਡੇ ਸ਼ਹਿਰ ਵਾਸਤੇ, ਤੇ ਉਹਦਾ ਜਵਾਬ ਮਿਲ ਜੂਗਾ। ਤੇ ਬਾਕੀ ਹਰ ਜੋ ਵੀ ਮੁਸ਼ਕਲ ਹੈਗੀ ਆ, ਜੋ ਵੀ ਹੈਗੀ ਆ, ਮੂਹਰੇ ਕਠਿਨਾਈਆਂ ਆਉਣਗੀਆਂ ਜਾਂ ਮੁਸ਼ਕਲਾਂ ਜੋ ਵੀ ਹੋਣਗੀਆਂ, ਉਹ ਸਾਰੀਆਂ ਦਾ ਹੱਲ ਕੀਤਾ ਜਾਊਗਾ। ਜੋ ਮਾਛੀਵਾੜਾ ਸਾਹਿਬ ਦੇ ਲਈ ਵਿਕਾਸ ਕਰਨ ਦੇ ਲਈ ਹਰ ਉਹ ਕੰਮ ਕੀਤਾ ਜਾਊਗਾ ਜੋ ਜਿਹਦੇ ਨਾਲ ਵਿਕਾਸ ਹੋ ਸਕੇ ਮਾਛੀਵਾੜਾ ਸਾਹਿਬ ਦਾ। ਨਾਲ ਨੇ ਮੇਰੇ ਭਰਾ ਇਸ ਟਾਈਮ। ਤੇ ਦੂਜੀ ਵੱਡੀ ਗੱਲ ਮੈਂ ਕਰਨੀ ਚਾਹੁੰਦਾ, ਦੇਖੋ ਇੱਕ ਆਮ ਪਰਿਵਾਰ ਆ, ਉੱਥੇ ਵੀ ਗੁੱਸੇ ਗਿਲੇ ਹੁੰਦੇ ਨੇ, ਗੁੱਸਾ ਗਿਲਾ ਉੱਥੇ ਹੀ ਹੁੰਦਾ ਹੁੰਦਾ ਮਾੜਾ ਜਿੱਥੇ ਪਿਆਰ ਹੁੰਦਾ ਹੁੰਦਾ। ਤੇ ਦੂਜੀ ਗੱਲ ਹੈਗੀ ਆ, ਇਹ ਤਾਂ ਵੱਡੀ ਪਾਰਟੀ ਆ ਫਿਰ ਵੀ, ਹੈ ਨਾ, ਤੇ ਕੋਈ ਗੱਲ ਨਹੀਂ ਹੈ ਜੀ, ਇਹ ਸਾਡੇ ਨਾਲ ਨੇ, ਸਾਡੇ ਨਾਲ ਹਮੇਸ਼ਾ ਖੜੇ ਨੇ, ਮੇਰੇ ਵੀਰ ਨੇ, ਮੇਰੇ ਭਰਾ ਨੇ, ਹਮੇਸ਼ਾ ਪਾਰਟੀ ਦੀ ਬਿਹਤਰੀ ਲਈ ਕੰਮ ਕਰਨਗੇ ਤੇ ਮਾਛੀਵਾੜਾ ਸਾਹਿਬ ਦੇ ਲਈ ਜੋ ਵੀ ਸਹੀ ਹੈ, ਅਸੀਂ ਸਾਰੇ ਨਾਲ ਰਲ ਕੇ ਕੰਮ ਕਰਾਂਗੇ ਜੀ। ਜਿਹੜੇ ਪੁਰਾਣੇ ਗੇਟ ਨੇ ਉੱਥੇ ਮੈਨੂੰ ਪਤਾ ਜਾਮ ਲੱਗਦਾ ਜੀ, ਤੇ ਜਿਹੜੀ ਇਹ ਮੰਗ ਆ ਆਪਣੇ ਹਲਕੇ ਦੀ ਆ, ਤੇ ਆਪਾਂ ਨੂੰ ਪਤਾ ਵੀ ਇਤਿਹਾਸਕ ਸ਼ਹਿਰ ਆ, ਤੇ ਮੈਂ ਖੁਦ ਇਹਦੇ ਵਾਸਤੇ ਜਿਵੇਂ ਕਹ ਲਓ ਵੀ ਜਦੋਂ ਆਪਾਂ ਕੋਈ ਕੋਸ਼ਿਸ਼ ਕਰਦੇ ਹਾਂ ਤਾਂ ਕਾਮਯਾਬ ਹੁੰਦੀ ਹੈ। ਜਿਵੇਂ ਮੈਂ ਉਦਾਹਰਨ ਦਿੰਦਾ, ਸੜਕ ਵਾਲੀ ਗੱਲ ਹੀ ਕਰੀਏ ਆਪਾਂ, ਉਹ ਪਹਿਲਾਂ ਵੀ 15-15 ਸਾਲ ਨਹੀਂ ਬਣੀ ਆ, ਪਰ ਆਪਾਂ ਕੋਸ਼ਿਸ਼ ਕੀਤੀ ਤੇ ਉਹ ਜੇ ਕਰੀਏ ਸਾਲ ਡੇਢ ਸਾਲ ਚ ਬੂਰ ਪੈ ਗਿਆ ਉਸ ਚੀਜ਼ ਨੂੰ। ਤੇ ਇਹਦੇ ਵਾਸਤੇ ਸ਼ੁਰੂਆਤਾਂ ਕਰਤੀਆਂ ਤੇ ਮੈਨੂੰ ਪੂਰੀ ਆਸ ਆ ਵੀ ਅਗਲੇ ਸਾਲ ਡੇਢ ਸਾਲ ਦੇ ਵਿੱਚ ਸਾਡੀ ਜਿਹੜੀ ਇਹ ਮੰਗ ਆ, ਸ਼ਹਿਰ ਦੀ ਮੰਗ ਕਰੀਏ ਤੇ ਇੱਕ ਜ਼ਰੂਰਤ ਵੀ ਹੈਗੀ ਆਪਾਂ ਨੂੰ, ਹਨਾ, ਕਿਉਂਕਿ ਇਹ ਪੂਰੀ ਹੋ ਜੂਗੀ ਅਗਲੇ ਸਾਲ ਡੇਢ ਸਾਲ ਦੇ ਵਿੱਚ। ਹਾਂ, ਉਹਦੇ ਵਿੱਚ ਉਹਦਾ ਪੈਸੇ ਪਾਸ ਹੋ ਗਏ ਉਹਦੇ ਵਾਸਤੇ, ਜੋ ਵੀ ਪੈਚ ਵਰਕ ਆ। ਕਾਰਨ ਕੀ ਆ, ਤੁਸੀਂ ਦੇਖਿਆ ਹੋਊਗਾ ਅਸਲ ਦੇ ਵਿੱਚ ਪ੍ਰੋਬਲਮ ਪਤਾ ਕਿੱਥੇ ਆ ਜਾਂਦੀ, ਜਿਵੇਂ ਹੁਣ ਤੁਸੀਂ ਪਿਛਲੇ ਦਿਨ ਹੀ ਦੇਖਿਆ ਵੀ ਸੜਕ ਸਿਆਲ ਦੇ ਵਿੱਚ ਬਣਾਤੀ, ਟੈਂਪਰੇਚਰ ਦੇ ਕਾਰਨ ਉਹ ਟੁੱਟਣੀ ਸ਼ੁਰੂ ਹੋ ਗਈ ਆ, ਹਨਾ। ਤੇ ਉਹ ਸਿਰਫ ਹੁਣ ਤਾਂ ਰੁਕਿਆ, ਉਹ ਲਗਭਗ ਫਰਵਰੀ ਜਾਂ ਮਾਰਚ ਜਦੋਂ ਵੀ ਟੈਂਪਰੇਚਰ ਸਹੀ ਹੋ ਗਿਆ, ਉਹ ਜਿੰਨਾ ਵੀ ਖੰਨੇ ਤੋਂ ਜਿਹੜਾ ਹੈਗੀ ਮੇਨ ਸੜਕ ਹੈਗੀ ਆ, ਸਾਰੇ ਤੇ ਪੈਚ ਵਰਕ ਹੋਣਾ ਬਸ।
ਤੋਂ ਕੁਹਾੜੇ ਤੱਕ ਉਹਦਾ ਬਹੁਤ ਬੁਰਾ ਹਾਲ ਹੈ ਜੀ।
ਧੰਨਵਾਦ ਤੁਹਾਡਾ ਧਿਆਨ ਚ ਲਿਆਉਣ ਵਾਸਤੇ, ਵੈਸੇ ਮੈਨੂੰ ਪਤਾ ਨਹੀਂ ਸੀਗਾ ਉਸ ਬਾਰੇ। ਠੀਕ ਆ, ਜੋ ਵੀ ਮੰਨ ਲਓ ਜਿੰਨੀ ਵੀ ਲੋੜ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੁਣ ਵੀ 5 ਕਰੋੜ ਨਗਰ ਕੌਂਸਲ ਆਪਣੇ ਮਾਰਗ ਕਮੇਟੀਆਂ ਦਾ ਪਿਆ, ਜਿਹੜਾ ਹੁਣ ਗਾਹਾਂ ਕੰਮ ਵਾਸਤੇ ਆਉਣਾ, ਤੇ ਕੁਝ ਸੜਕਾਂ ਹਜੇ ਵੀ ਪਈਆਂ ਨੇ, ਕਿਉਂਕਿ ਸਿਆਲ ਕਰਕੇ ਮੂਹਰੇ ਹੁਣ ਸਿਆਲ ਚੱਲਣ ਕਰਕੇ ਨਹੀਂ ਉਹ ਪੂਰੀਆਂ ਹੋਈਆਂ। ਤੇ ਪਰ ਜਦੋਂ ਵੀ ਉਹ ਮੌਸਮ ਸਹੀ ਹੋ ਜਾਂਦਾ, ਮਾਰਚ ਮੁਰਚ ਦਾ ਟਾਈਮ ਆ ਜਾਂਦਾ, ਉਹ ਸਾਰੇ ਕੰਮ ਕੰਪਲੀਟ ਹੋਣਗੇ ਜੀ। ਫੇਸਬੁੱਕ ਤੇ ਭਾਵੇਂ ਰੌਲਾ ਨਾ ਪਾਈਏ, ਮੈਂ ਤਾਂ ਇੱਕ ਸਾਫ਼ ਤੇ ਸਪਸ਼ਟ ਗੱਲ ਕਰੂੰਗਾ।
ਜੋ ਵੀ ਕਰਦਾ ਹੈ ਨਾ, ਉਹਨੂੰ ਫੜਾਓ, ਠੀਕ ਆ। ਇਹ ਨਾ ਵੀ ਆਪਾਂ ਕਹੀਏ ਵੀ ਹੁੰਦਾ ਹੁੰਦਾ, ਜਿੱਥੇ ਵੀ ਹੈਗਾ ਟੰਗ ਦਿਓ ਜੀ, ਮੈਂ ਨਾਲ ਖੜ੍ਹਾ, ਠੀਕ ਆ। ਇਹ ਨਹੀਂ ਹੈਗਾ ਜਿੱਥੇ ਵੀ ਕੋਈ ਵੀਡੀਓ ਬਣਾਉਂਦੇ ਜੋ ਵੀ ਆ, ਪਰ ਮੈਂ ਇਹ ਇਲਜ਼ਾਮ ਲਾਉਣ ਵਾਲਾ ਕੋਈ ਨਾ ਕੋਈ ਸਬੂਤ ਹੋਣਾ ਬਹੁਤ ਜ਼ਰੂਰੀ ਆ।
ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਐਡੇ ਕੁ ਛੋਟੀ ਉਮਰ ਦੇ ਵਿੱਚ ਮੈਨੂੰ ਉਹਨਾਂ ਨੇ ਐਡਾ ਬੜਾ ਮਾਣ ਬਖਸ਼ਿਆ। ਤੇ ਮੈਂ ਇੰਨਾ ਹੀ ਵਿਸ਼ਵਾਸ ਦਿਵਾਊਂਗਾ ਇਸ ਗੱਲ ਨੂੰ ਕਿ ਜਿਸ ਨਗਰੀ ਦਾ ਨਾਂ ਵੇਚ ਕੇ ਅਸੀਂ ਰੋਟੀ ਖਾ ਰਹੇ ਹਾਂ, ਤੇ ਉਸੇ ਨਗਰੀ ਦੀ ਗੁਰੂ ਮਹਾਰਾਜ ਨੇ ਮੈਨੂੰ ਸੇਵਾ ਬਖਸ਼ੀ ਆ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਐਮਐਲਏ ਸਾਹਿਬ ਬੈਠੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਕੀਰਨੀਆ ਸਾਹਿਬ ਬੈਠੇ ਨੇ, ਤੇ ਜੋ ਇਹਨਾਂ ਨੇ ਬੂਟਾ ਲਾਇਆ ਹੈ, ਫਲਦਾਰ ਬੂਟਾ ਆ। ਔਰ ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿੰਨੀ ਕੁ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਦਿੱਤੀ ਆ, ਮੈਂ ਇਹ ਜੋ ਸਾਈਨ ਨੇ, ਇਹ ਬਿਲਕੁਲ ਹੱਕ ਲਈ ਤੇ ਸੱਚ ਲਈ ਹੀ ਚੱਲਣਗੇ।
ਸਰ, ਪਹਿਲ ਦੇ ਆਧਾਰ ਤੇ ਕਿਹੜੇ ਮੁੱਦੇ ਹੱਲ ਕਰੋਗੇ ਜੀ?
ਪਹਿਲ ਦੇ ਆਧਾਰ ਤੇ ਮਾਛੀਵਾੜਾ ਸਾਹਿਬ ਦੀ ਜੋ ਇੱਕ ਦਿੱਖ ਆ, ਜੋ ਇੱਕ ਇਤਿਹਾਸਿਕ ਸਾਡੀ ਇਹ ਜੋ ਇਤਿਹਾਸਿਕ ਸ਼ਹਿਰ ਆ, ਜਿਹੜਾ ਪਿੱਛੇ ਇਹਦੇ ਸਾਹਿਬ ਲੱਗਦਾ ਸੀ, ਉਹਨੂੰ ਸਾਹਿਬ ਨੂੰ ਬਰਕਰਾਰ ਰੱਖਣ ਲਈ ਜੋ ਇਹਦੀ ਇੱਕ, ਜਿਵੇਂ ਹੀ ਅਸੀਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਤੁਸੀਂ ਆਪ ਮਹਿਸੂਸ ਕਰੋਗੇ। ਦੇਖੋ, ਇੱਕ ਸੜਕਾਂ ਦਾ, ਅਸੀਂ ਸਾਰਿਆਂ ਨੇ 15 ਸਾਲ ਸੜਕਾਂ ਦਾ ਸੰਤਾਪ ਭੋਗਿਆ ਤੇ ਹੁਣ ਉਹੀ ਸੜਕਾਂ ਨੇ ਐਮਐਲਏ ਸਾਹਿਬ ਦੀ ਰਹਿਨੁਮਾਈ ਤੁਸੀਂ ਦੇਖਿਆ ਕਿ ਜਦੋਂ ਅਸੀਂ ਸਮਰਾਲੇ ਤੋਂ ਐਂਟਰ ਕਰਦੇ ਹਾਂ, ਅਸੀਂ ਆਪ ਮਹਿਸੂਸ ਕਰਦੇ ਹਾਂ ਕਿ ਯਾਰ ਵਾਕਈ ਸੜਕਾਂ 'ਚ ਸੁਧਾਰ ਹੋਇਆ। ਤੇ ਤੁਸੀਂ ਆਪ ਕੁਝ ਸਮੇਂ ਦੇ ਵਿੱਚ ਮਾਛੀਵਾੜੇ ਸ਼ਹਿਰ ਦੀ ਦਿੱਖ ਨੂੰ ਅਸੀਂ ਉਸੇ ਤਰ੍ਹਾਂ ਸੁਧਾਰਾਂਗੇ।
ਸਰ, ਮੀਟ ਮਾਰਕੀਟ ਦਾ ਮੁੱਦਾ ਹਰੇਕ ਵਾਰੀ ਉੱਠਦਾ, ਉਹਦੇ ਲਈ ਕੁਝ?
ਮੁੱਦਾ ਦੇਖੋ ਜੀ, ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਅਜੇ ਤਾਂ ਬਹੁਤ ਲੰਬੀ ਰਾਹ ਆ ਤੇ ਪਰ ਮੈਂ ਇੰਨਾ ਕੁ ਵਾਅਦਾ ਜ਼ਰੂਰ ਕਰਦਾ ਵੀ ਮਾਛੀਵਾੜਾ ਸਾਹਿਬ ਆ, ਇਹ ਮੱਛੀਵਾੜਾ ਸਾਹਿਬ ਨਹੀਂ, ਕਿਉਂਕਿ ਜਿਵੇਂ ਤੁਸੀਂ ਐਂਟਰੈਂਸ ਤੇ ਦੇਖਿਆ, ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਨੇ ਮੈਨੂੰ ਘਰੇ ਬੁਲਾਇਆ। ਇਹਨਾਂ ਨੇ, ਜੇ ਕਿ ਮੈਂ ਚਾਰਜ ਨਹੀਂ ਲਿਆ ਸੀ, ਪਰ ਇਹਨਾਂ ਨੇ ਉਸ ਦਿਨ ਕਿਹਾ ਕਿ ਆਪਾਂ ਅੱਜ ਤੋਂ ਹੀ ਇੱਕ ਸੁਧਾਰ ਸ਼ੁਰੂ ਕਰਨਾ। ਤੇ ਤੁਸੀਂ ਦੇਖਿਆ ਜੋ ਮੱਛੀ ਮਾਰਕੀਟ ਆ, ਅੰਦਰ ਐਂਟਰੈਂਸ ਕਰਦੇ ਹੀ ਮਾਛੀਵਾੜਾ ਸਾਹਿਬ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਉਹਦਾ ਜੇ ਉੱਥੋਂ ਅਸੀਂ ਸੁਧਾਰ ਸ਼ੁਰੂ ਕੀਤਾ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਮੀਟ ਮਾਰਕੀਟ ਦੇ ਮੁੱਦੇ ਨੇ, ਜੋ ਨਜਾਇਜ਼ ਕਬਜ਼ਿਆਂ ਦੇ ਮੁੱਦੇ ਨੇ ਜਾਂ ਸ਼ਹਿਰ ਦੀਆਂ ਜੋ ਜੋ ਸਮੱਸਿਆਵਾਂ ਨੇ, ਅਸੀਂ ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਾਂਗੇ। ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੀ ਮੀਟਿੰਗ ਹੋਊਗੀ। ਉਸ ਦਿਨ ਜੋ ਅਸੀਂ ਇੱਕ ਮਤਾ ਪਾਸ ਕਰਾਂਗੇ, ਉਹ ਇੱਕ ਇਤਿਹਾਸਿਕ ਮਤਾ ਹੋਊਗਾ ਤੇ ਇਸ ਚੀਜ਼ ਦਾ ਮੈਂ ਤੁਹਾਨੂੰ ਜਵਾਬ ਉਸ ਪਹਿਲੇ ਮਤੇ 'ਚ ਦੇਵਾਂਗੇ।